ਅੱਜ ਵੀਡੀਓ ਬਲਾਗ ਕਲਾਨੌਰ ਚ ਆਈ ਆਏ ਆ ਮੇਰੇ ਨਾਲ ਏਡੀਸੀ ਸਾਹਿਬ ਵੀਡੀਓ ਸਾਹਿਬ ਐਕਸੀਅਨ ਪੰਚਾਇਤੀ ਰਾਜ ਤੇ ਇਹਨਾਂ ਦੀ ਸਮੁੱਚੀ ਸਾਰੀ ਟੀਮ ਜਿਹੜੀ ਏਡੀਸੀ ਸਾਹਿਬ ਗਵਰਨਮੈਂਟ ਨੇ ਗਤਾਸ ਵਰਤੇ ਸਮੁੱਚੀ ਟੀਮ ਅੱਜ ਆਈ ਆ ਕਲਾਨੌਰ ਦੇ ਕੰਮਾਂ ਨੂੰ ਲੈ ਕੇ ਪਿਛਲੇ ਦਿਨੀ ਲਗਭਗ 12 ਕਰੋੜ ਦੇ ਕੰਮ ਜਿਹੜੇ ਆ ਉਹਨਾਂ ਦੇ ਟੈਂਡਰ ਵੀ ਹੋ ਕੇ ਨੇ ਉਹ ਟੈਂਡਰ ਖੁੱਲ ਕੇ ਔਰ ਕਲਾਨੌਰ ਦੇ ਕੰਮ ਚੱਲ ਵੀ ਰਹੇ ਨੇ ਕੋਈ ਜਿਹੜਾ ਮੇਨ ਸਮੱਸਿਆ ਕਲਾ ਨੌਰ ਦੀ ਹੈ ਪਾਣੀ ਨੂੰ ਲੈ ਕੇ ਸੀਵਰੇਜ ਨੂੰ ਲੈ ਕੇ ਉਹਦੇ ਬਾਰੇ ਅੱਜ ਸ਼ਹਿਰ ਦੇ ਨਿਵਾਸੀ ਵੀ ਸੱਦੇ ਨੇ ਉਹਨੂੰ ਲੈ ਕੇ ਸੀਵਰੇਜ ਨੂੰ ਲੈ ਕੇ ਡਿਸਕਸ ਹੋਈ ਆ ਉਹਦੇ ਸਭ ਤੋਂ ਪਹਿਲਾਂ ਆਪਾਂ ਇੱਕ ਅੰਦਾਜ਼ੇ ਰਾਫਲੀ ਤਿਆਰ ਕਰਾਂਗੇ ਨਕਸ਼ਾ ਤਾਂ ਰਾਫਲੀ ਨਕਸ਼ਾ ਤਿਆਰ ਕਰਕੇ ਉਹ ਸਾਰੇ ਸ਼ਹਿਰ ਦੇ ਮਤਬਰ ਉਹਨਾਂ ਨੂੰ ਪਹੁੰਚਾ ਕੇ ਤੇ ਸਾਰਿਆਂ ਦੀ ਰਾਇ ਲਵਾਂਗੇ ਕਿ ਆ ਜਿਹੜਾ ਰਾਫਲੀ ਨਕਸ਼ਾ ਬਣਿਆ ਜਾਂ ਇਹਨੂੰ ਸਾਰੇ ਸ਼ਹਿਰ ਵਾਲੇ ਕਹਿਣਗੇ ਕਿ ਇਹ ਓਕੇ ਆ ਫੇਰ ਉਹਨੂੰ ਆਪਾਂ ਪ੍ਰਾਪਰ ਉਤੇ ਕਰਕੇ ਤੇ ਅਗੋਂ ਉਹਦਾ ਟੈਂਡਰ ਲਾ ਕੇ ਤਾਂ ਜਿਹੜਾ ਸੀਵਰਜ ਕਲਾਨੌਰ ਚੋਂ ਪਾਉਣ ਦੀ ਜਿਹੜਾ ਸੋਚਿਆ ਤਾਂ ਬਾਕੀ ਜਿਵੇਂ ਲਾਈਟਾਂ ਦਾ ਕੰਮ ਹੈ ਜਾਂ ਹੋਰ ਕੰਮ ਨੇ ਇੱਕ ਇੰਡੋਰ ਸਟੇਡੀਅਮ ਜਿਹੜਾ ਵਾ ਉਹ ਕਲਾਨੌਰ ਚ ਬਣਾਉਣ ਦੀ ਸੋਚੀ ਤੇ 9.8 ਕਿਲੋ ਬਕਰ ਦੇ ਲਗਭਗ ਉੱਤੇ ਲੱਗਣਾ ਹੈ ਤਾਂ ਉਹ ਲਾਇਬ੍ਰੇਰੀ ਇੱਕ ਬਣਾਉਣ ਦੀ ਸੋਚੀ ਹੈ ਜਿਹਦੇ ਬਹੁਤ ਵੱਡੀ ਲਾਇਬ੍ਰੇਰੀ ਜਿਹੜੀ ਮੈਂ ਪੰਜਾਬ ਚੋਂ ਪਹਿਲੇ ਦੂਜੇ ਨੰਬਰ ਵਾਲੀ ਲਾਇਬ੍ਰੇਰੀ ਜਿਹੜੀ ਉਹ ਵੀ ਬਣਾ ਕੇ ਕਲਾਰਮ ਨੂੰ ਤੇਰੀ ਜਗ੍ਹਾ ਤੇ ਬਣਾਈ ਜਾਏਗਾ ਬੈਟਰ ਬਾਜ਼ਾਰ ਦੇ ਬਿਲਕੁਲ ਜਿਹੜੀ ਲਾਇਬ੍ਰੇਰੀ ਉਹ ਆਪਾਂ ਡਿਸਾਈਡ ਕਰ ਲਿਆ ਕਿ ਸ਼ਹਿਰ ਦੇ ਵਿੱਚ ਬਣਾਉਣੀ ਹੈ ਕਿਉਂ ਧੀਆ ਪੜਾਣਾ ਨੇ ਆਉਣਾ ਬੱਚੀਆਂ ਨੇ ਆਉਣਾ ਲਾਇਬ੍ਰੇਰੀ ਪੜਨ ਚ ਤਾਂ ਅਹੀਂ ਨਹੀਂ ਚਾਹੁੰਦੇ ਕਿ ਸ਼ਹਿਰ ਤੋਂ ਬਾਹਰ ਬਣੇ ਉਹਦਾ ਇਹ ਡਿਸਾਈਡ ਕਰ ਲਿਆ ਕਿ ਇੱਥੇ ਹਸਪਤਾਲ ਨਾਲ ਹੀ ਇਹ ਵੀ ਡਿਓ ਬਲਾਕ ਦੇ ਨਾਲ ਹੀ ਹਸਪਤਾਲ ਦੀ ਜਗ੍ਹਾ ਹੈਗੀ ਉਹਨੂੰ ਡਿਸਾਈਡ ਕੀਤਾ ਕਿ ਉੱਥੇ ਲਾਇਬ੍ਰੇਰੀ ਬਣਾਉਣੀ ਆ ਇੰਡੋ ਸਟੇਡੀਅਮ ਜਿਹੜਾ ਉਹ ਬਿਜਲੀ ਘਰ ਦੇ ਅਗਲੇ ਪੰਨੇ ਉੱਥੇ ਤਿੰਨ ਚਾਰ ਕਿਲੇ ਕੜ ਜ਼ਮੀਨ ਚਾਹੀਦੀ। ਉੱਥੇ ਜਿਹੜਾ ਸੋਚਿਆ ਕਿ ਉੱਥੇ ਆਪਾਂ ਇੰਡੋ ਸਟੇਡੀਅਮ ਜਿਹੜਾ ਉੱਥੇ ਬਣਾਉਣਾ। ਇਸ ਕਰਕੇ ਕਲਾਨੌਰ ਦੇ ਜਿਹੜੇ ਪਿਛਲੇ 15-20 ਸਾਲਾਂ ਤੋਂ ਕੰਮ ਰੁਕੇ ਨੇ। ਤੁਸੀਂ ਸਾਰੇ ਕਲਾਨੌਰ ਦੇ ਨਵਸੀ ਬੈਠੇ ਹੋ। ਤਾਂ ਮੇਰੀ ਦਲੀਲ ਇਹ ਸ਼ਾ ਕੀ ਜੇ ਉਹ ਲੋਕਾਂ ਨੂੰ ਜਿਹੜੇ ਬੜੀ ਉਮੀਦ ਨਾਲ ਜਿੰਨਾ ਆਮ ਆਦੀ ਪਾਰਟੀ ਦੀ ਸਰਕਾਰ ਬਣਾਈ। ਮੈਨੂੰ ਐਮ ਐਲ ਏ ਬਣਾਇਆ ਕਲਾਨੌਰ ਤੋਂ ਬੜੀ ਵੱਡੀ ਲੀਡ ਨਾਲ ਜਤਾਇਆ। ਮੇਰੀ ਦਲੀਲ ਇਹ ਸ਼ਾ ਕੀ ਜਿਹੜੇ ਲੋਕਾਂ ਦੇ ਮਨਾ ਜਾ ਕੇ ਸਾਡਾ ਕਲਾਨੌਰ ਡਵ ਤਾਂ 1 ਸਾਲ ਦੇ ਵਿੱਚ ਵਿੱਚ ਕਲਾ ਨੌਰ ਨੂੰ ਡਵੈਲਪਮੈਂਟ ਦੇ ਵਿੱਚ ਸਭ ਤੋਂ ਅੱਗੇ ਲੈ ਕੇ ਜਾਣਾ ਹੈ। ਸਰ ਪਾਰਕਾਂ ਵੀ ਬਣਾ ਰਹੇ ਕਹਿੰਦੇ। ਬਹੁਤ ਸਾਰੀਆਂ ਪਾਰਕਾਂ ਬਾਬਾ ਕਾਜੀ ਸਟੇਡੀਅਮ ਤੋਂ ਪਾਰਕਾਂ ਦੇ ਜਿਹੜੇ ਟੈਂਡਰ ਉਹ ਖੁੱਲ ਚੁੱਕੇ ਨੇ। ਤਾਂ ਉਹ ਪਾਰਕਾਂ ਵੀ ਵਧੀਆ ਬਣਾ ਕੇ ਉਹਨਾਂ ਦੇ ਵਿੱਚ ਲਾਈਟਾਂ ਜਿਵੇਂ ਵੱਡੇ ਸਟੇਡੀਅਮ 'ਚ ਲਾਈਟਾਂ ਚੱਲਦੀਆਂ ਨੇ ਸ਼ਹਿਰਾ ਜੀ ਤੁਸੀਂ ਵੇਖ। ਉਸ ਲੈਵਲ ਦੀਆਂ ਲਾਈਟਾਂ ਜਿਹੜੀਆਂ ਉਹ ਸਟੇਡੀਅਮ ਦੇ ਵਿੱਚ ਲਾਵਾਂਗੇ ਕਿ ਲੋਕਾਂ ਨੂੰ ਜਿਹੜੇ ਬੱਚੇ ਆ ਲਿਹਰੇ 'ਚ ਜਿਹੜੇ ਪ੍ਰੈਕਟਿਸ ਕਰਦੇ ਨੇ ਹੋ ਸੈਰ ਕਰਦੇ ਨੇ ਉਹਨਾਂ ਲੋਕਾਂ ਨੂੰ ਲਾਈਟ ਨੂੰ ਲੈ ਕੇ ਕੋਈ ਪਾਰਕ ਚ ਸਮੱਸਿਆ ਨਾਵੇ ਵੱਡੀਆਂ ਲਾਇਕਾ ਜਿਹੜੀਆਂ ਉਹ ਵੀ ਲਾਉਣ ਦੀ ਸਾਡੀ ਜਿਹੜੀ ਪ੍ਰਪੋਜ਼ਲ ਆਈ ਉਹ ਤਿਆਰ ਕੀਤੀ ਇਹਨਾਂ ਕਾਰਜਾਂ ਨੂੰ ਲੈ ਕੇ ਕਲਾ ਨੌ ਦੇ ਵਾਸੀਆਂ ਕੋਲ ਸਹਿਯੋਗ ਮੈਂ ਹਮੇਸ਼ਾ ਹੀ ਜਦੋਂ ਵੀ ਕੋਈ ਪ੍ਰੋਗਰਾਮ ਮੈਂ ਮੀਟਿੰਗ ਕਰਦਾ ਮੈਂ ਜਿਹੜੇ ਕਲਾ ਨੌ ਦੇ ਮੇਨਾ ਬੰਦੇ ਨੇ ਜਿਹੜੇ ਸਿਆਣੇ ਜਿਹੜੇ ਇਹ ਦੁੱਖ ਮਹਿਸੂਸ ਕਰਦੇ ਨੇ ਅੰਦਰ ਮਨ ਚ ਖਾਸ ਰੱਖ ਕੇ ਚੱਲਦੇ ਨੇ ਕਿ ਕਲਾ ਨੌ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਨਾ ਉਹਨਾਂ ਨੂੰ ਵਿੱਚ ਬਿਠਾ ਕੇ ਹਰ ਇੱਕ ਮੀਟਿੰਗ ਕਰਦਾ ਤਾਂ ਮੈਂ ਇਹਨਾਂ ਕਲਾ ਨੌ ਸਰ ਸਹਿਯੋਗ ਦੀ ਮੰਗ ਕਰਦਾ ਕਿ ਪੈਸੇ ਲੱਗ ਰਹੇ ਨੇ ਤੁਸੀਂ ਕੱਲੀ-ਕੱਲੀ ਜਗ੍ਹਾ ਤੇ ਜਾ ਕੇ ਦੇਖਣਾ ਹਰ ਇੱਕ ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਤੁਹਾਡੇ ਪੈਸੇ ਨੇ ਤੁਹਾਡੇ ਸ਼ਹਿਰ 'ਚ ਲੱਗ ਰਹੇ ਨੇ ਉਹ ਤੁਸੀਂ ਇਹ ਦੇਖਣਾ ਕਿ ਮਟੀਰੀਅਲ ਸਹੀ ਵਰਤਿਆ ਜਾ ਰਿਹਾ ਕੰਮ ਠੀਕ ਹੋ ਰਿਹਾ ਧਾਰ ਹੋ ਰਿਹਾ ਸੀਮੈਂਟ ਵਧੀਆ ਇਸ ਕਰਕੇ ਸਾਰੀ ਕੁਝ ਤੁਹਾਡੀ ਜ਼ਿੰਮੇਵਾਰੀ ਸ਼ਹਿਰ ਵਾਸੀਆਂ ਦੀ ਬਣਦੀ ਹੈ ਕਿ ਜਿਹੜੇ ਘਰਾਂ ਦੇ ਲਾਗੇ ਜਿਹੜਾ ਵੀ ਕੰਮ ਚੱਲ ਰਿਹਾ ਚਾਹੇ ਪਾਰਕ ਬਣਦਾ ਚਾਹੇ ਉਹਦੇ ਤੇਰਾ ਮਾਰੋ ਦੇਖੋ ਕਿ ਕੰਮ ਠੀਕ ਹੋ ਰਿਹਾ ਮਟੀਰੀਅਲ ਠੀਕ ਵਰਤਿਆ ਜਾ ਰਿਹਾ ਇਹ ਕਰਕੇ ਜੋ ਆਪੋ ਆਪਣੀ ਜ਼ਿੰਮੇਵਾਰੀ ਜਿਹੜੀ ਸ਼ਹਿਰ ਵਾਸੀਆਂ ਨੂੰ ਸਮਝਾ ਲੈਣੀ ਚਾਹੀਦੀ ਹੈ ਉਹ ਸਰਕਾਰ ਵੱਲੋਂ ਹੁਕਮ ਹੋਏ ਸੀ ਜਿਹੜੇ ਕਲਾਨੌਰ ਦੇ ਫੰਡਸ ਪਏ ਆ ਉਹਦਾ ਪ੍ਰੋਜੈਕਟ ਤਿਆਰ ਕੀਤੇ ਜਾਣ। ਉਹ ਐਮਐਲਏ ਸਾਹਿਬ ਨਾਲ ਮੈਂ ਗੱਲ ਕੀਤੀ ਸੀ ਕਿ ਉਹਦੇ ਡਿਟੇਲ ਬਣਾਈਆਂ ਕਿਹੜੇ-ਕਿਹੜੇ ਕੰਮ ਕਰਾਉਣੇ ਆ। ਐਮਐਲਏ ਸਾਹਿਬ ਨੇ ਕਿਹਾ ਕਿ ਅਸੀਂ ਕਲਾਨੌਰ ਵਾਸੀਆਂ ਦੇ ਨਾਲ ਹੀ ਡਿਸਕਸ ਕਰਕੇ ਫਾਈਨਲ ਕਰਨੇ ਆ ਉਹਦੇ ਸਬੰਧ ਵਿੱਚ ਅਸੀਂ ਅੱਜ ਇੱਥੇ ਇਕੱਠੇ ਹੋਏ ਆ। ਇਹਨਾਂ ਨਾਲ ਡਿਸਕਸ ਕਰਕੇ ਅਸੀਂ ਉਹ ਤਿੰਨ ਕਿ ਪ੍ਰੋਜੈਕਟ ਇਹਨਾਂ ਦੇ ਜਿਹੜੇ ਮੇਨ ਆ ਉਹ ਫਾਈਨਲ ਕਰ ਲਏ ਆ। ਇੱਕ ਦੇ ਵਿੱਚੋਂ ਸਾਡਾ ਸੀਵਰੇਜ ਦਾ ਸਾਰੇ ਕਲਾਨੌਰ ਚ ਅਸੀਂ ਸੀਵਰੇਜ ਪਾ ਰਹੇ ਆ। ਉਵੀ ਜਸਰਾ ਐਮਐਲਏ ਸਾਹਿਬ ਨੇ ਦੱਸਿਆ ਉਹਦਾ ਰਫ ਡਿਜ਼ਾਈਨ ਅਸੀਂ ਤਿਆਰ ਕਰ ਲੈਣਾ ਉਸ ਤੋਂ ਬਾਅਦ ਫਿਰ ਅਸੀਂ ਕਲਾਨੌਰ ਵਾਸੀਆਂ ਦੇ ਨਾਲ ਇਹਨਾਂ ਨਾਲ ਡਿਸਕਸ ਕਰਕੇ ਇਹਨਾਂ ਦੀ ਸਲਾਹ ਕਰਕੇ ਉਹਨੂੰ ਫਿਰ ਸਟਾਰਟ ਕਰਾਂਗੇ ਦੂਸਰਾ ਅਸੀਂ ਐਮਐਲਏ ਸਾਹਿਬ ਨੇ ਜਿੰਨਾ ਦੱਸਿਆ ਇੰਡੋ ਸਟੇਡੀਅਮ ਬਣਾਉਣ ਜਾ ਰਹੇ ਆ ਉਹਦੇ ਤੇ ਵੀ 8 ਤੋਂ 10 ਕਰੋੜ ਦਾ ਖਰਚਾ ਆਏਗਾ ਵੀ ਮਤਲਬ ਇਸ ਏਰੀਆ ਦੇ ਵਿੱਚ ਵੱਖਰੀ ਕਿਸਮ ਦਾ ਹੋਏਗਾ ਇੱਕ ਅਸੀਂ ਲਾਇਬ੍ਰੇਰੀ ਬਣਾਉਣ ਜਾ ਰਹੇ ਇੱਥੇ ਮੇਨ ਜਿਹੜੀ ਆ ਇੱਥੇ ਜਿੱਥੇ ਅਸੀਂ ਆਫਿਸ ਬੈਠੇ ਉਹ ਲਾਗੇ ਜਗ੍ਹਾ ਆ ਉਹੀ ਪੰਜਾਬ 'ਚ ਇੱਕ ਵੱਖਰੀ ਤਰ੍ਹਾਂ ਦੀ ਲਾਇਬ੍ਰੇਰੀ ਹੋਊਗੀ ਜਿਹਦੇ ਲਾਇਬ੍ਰੇਰੀ ਦੇ ਨਾਲ-ਨਾਲ ਹੋਰ ਵੀ ਕਈ ਤਰ੍ਹਾਂ ਦੀ ਜਿਵੇਂ ਸਹੂਲਤਾਂ ਪ੍ਰੋਵਾਈਡ ਕਰਾਂਗੇ ਉਹ ਵੀ ਅਸੀਂ ਡਿਜ਼ਾਈਨ ਬਣਾਉਣ ਜਾ ਰਹੇ ਹਾਂ ਜੀ ਇਹਦਾ ਇੱਕ ਜਿਹੜੇ ਇਨਕ੍ਰੋਚਮੈਂਟ ਦੀ ਭੱਟੀ ਸੀ ਇਤਿਹਾਸਕ ਸ਼ਹਿਰ ਦੇ ਵਿੱਚ ਉਹ ਵੀਡੀਓਜ਼ ਨੂੰ ਸਾਡੇ ਬੈਠੇ ਸਰਜੀਤ ਸਿੰਘ ਹੋਣੀ ਸੀ ਇਹਨਾਂ ਨੂੰ ਕਰ ਦੱਸ ਦਿੱਤਾ ਜੋ ਪਿੰਡ ਵਾਲਿਆਂ ਨਾਲ ਸਰਦ ਸ਼ਿਕਾਇਤਾਂ ਦੱਸੀਆਂ ਇਨਕ੍ਰੋਚਮੈਂਟ ਦੇ ਉਹ ਦੱਸ ਦਿੱਤਾ ਉਹਦੀ ਬਨਿਆਦੀ ਕਰਾ ਕੇ ਅਸੀਂ ਉਹਨਾਂ ਨੂੰ ਨੋਟਿਸ ਦੇ ਕੇ ਉਹ ਵੀ ਛੇਤੀ ਅਸੀਂ ਖਾਲੀ ਕਰਾ ਦੇ